ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਖਬਰ ਕਮਾਮ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਥੇ ਇੱਕ ਜ਼ਬਰਦਸਤ ਹਾਦਸਾ ਹੁੰਦਾ ਹੈ। Bolero ਗੱਡੀ ਅਤੇ Splendor ਮੋਟਰਸਾਈਕਲ ਦੀ ਜਿਹੜੀ ਟੱਕਰ ਹੋ ਜਾਂਦੀ ਹੈ। Bolero ਗੱਡੀ ਦਾ ਨੰਬਰ PB ਬੱਤੀ ਏ ਡੀ ਬੱਤੀ ਸਤਾਹਠ ਹੈ ਅਤੇ Splendor ਮੋਟਰਸਾਈਕਲ ਦਾ ਨੰਬਰ PB ਬੱਤੀ ਐਨ ਤੀਹ ਸੈਂਤੀ ਹੈ। ਦੱਸਿਆ ਜਾ ਰਿਹਾ ਹੈ ਕਿ Bolero ਗੱਡੀ ਦੇ ਚਾਲਕ ਬਲਿਹਾਰ ਸਿੰਘ, ਜੋ ਕਿ ਸੋਢੀਆਂ ਦੇ ਨਿਵਾਸੀ ਹਨ ਅਤੇ ਸੋਢੀਆਂ ਤੋਂ ਉਹ ਬੰਗਿਆ ਜਾ ਰਹੇ ਸਨ ਤੇ Splendor ਮੋਟਰਸਾਈਕਲ ਨੂੰ ਮੀਰਪੁਰ ਲੱਖਾ ਦਾ ਨੌਜਵਾਨ ਚਲਾ ਰਿਹਾ ਸੀਗਾ ਔਰ ਜਦੋਂ ਇਹ ਦੋਨੋਂ ਜਿਹੜੇ ਵਾਹਨ ਆ ਕਮਾਮ ਨਹਿਰ ਦੇ ਨਜ਼ਦੀਕ ਪੁਲ ਦੇ ਨਜ਼ਦੀਕ ਪਹੁੰਚਦੇ ਆ ਤਾਂ ਆਮੋ ਸਾਹਮਣੋਂ ਜਿਹੜੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ ਔਰ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ ਕਿ ਕਾਫੀ ਨੁਕਸਾਨਿਆ ਗਿਆ। ਈਵਨ ਸੀਟ ਤੱਕ ਜਿਹੜਾ ਮੋਟਰਸਾਈਕਲ ਨੁਕਸਾਨਿਆ ਗਿਆ, ਪਿਛਲੀ ਲਾਈਟ ਤੱਕ ਜਿਹੜਾ ਮੋਟਰਸਾਈਕਲ ਨੁਕਸਾਨਿਆ ਗਿਆ ਔਰ ਨੌਜਵਾਨ ਦੇ ਗੰਭੀਰ ਰੂਪ ਵਿੱਚ ਸੱਟ ਲੱਗਦੀ ਹੈ, ਜਿਸ ਨੂੰ nawanshahr ਵਿਖੇ ਹਸਪੀਟਲ ਵਿਖੇ ਲਿਆਂਦਾ ਗਿਆ, ਇੱਕ ਨਿੱਜੀ ਹਸਪੀਟਲ ਵਿਖੇ। ਦੂਜੇ ਪਾਸੇ Bolero ਗੱਡੀ ਦੇ ਚਾਲਕ ਬਲਿਹਾਰ ਸਿੰਘ ਨਾਲ ਜਦੋਂ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ ਉਹ ਆਪਣੀ ਸਾਈਡ ਤੇ ਜਾ ਰਹੇ ਸਨ ਅਤੇ ਤੁਸੀਂ ਗੱਡੀ ਵੀ ਦੇਖ ਸਕਦੇ ਹੋ, ਹਾਦਸੇ ਤੋਂ ਬਾਅਦ ਗੱਡੀ ਜਿਹੜੀ ਹੈ ਇੱਕ ਤਰਫ ਆਪਣੀ ਸਾਈਡ ਤੇ ਖੜੀ ਨਜ਼ਰ ਆ ਰਹੀ ਹੈ। ਤਾਂ ਬਲਿਹਾਰ ਸਿੰਘ ਨੇ ਕਿਹਾ ਕਿ ਜਦੋਂ ਘਟਨਾ ਵਾਲੀ ਸਥਾਨ ਤੇ ਪਹੁੰਚੇ ਤਾਂ ਮੋਟਰਸਾਈਕਲ ਸਾਹਮਣੇ ਤੇਜ਼ ਰਫ਼ਤਾਰ ਚ ਆ ਰਿਹਾ ਸੀ, ਜੋ ਗੱਡੀ ਦੇ ਟਾਇਰ 'ਚ ਆ ਕੇ ਵੱਜਾ ਔਰ ਤੁਸੀਂ ਦੇਖ ਸਕਦੇ ਹੋ ਕਿ ਟਾਇਰ ਜਿਹੜਾ ਆ ਉਹ ਵੀ ਨੁਕਸਾਨਿਆ ਗਿਆ, ਟਾਇਰ ਫਟ ਜਾਂਦਾ ਹੈ ਔਰ ਟਾਇਰ ਦੀ ਜਿਹੜੀ ਬੀੜ ਆ ਉਹ ਵੀ ਮੁੜ ਜਾਂਦੀ ਹੈ। ਤਾਂ ਦੋਨਾਂ ਵਾਹਨਾਂ ਦਾ ਕਾਫੀ ਨੁਕਸਾਨ ਹੋਇਆ, ਲੇਕਿਨ ਰੱਬ ਅੱਗੇ ਬੇਨਤੀ ਇਹੀ ਹੈ ਕਿ ਜਿਹੜਾ ਮੀਰਪੁਰ ਜੱਟਾਂ ਦਾ ਨੌਜਵਾਨ ਹੈ ਉਹ ਜਲਦੀ ਤੰਦਰੁਸਤ ਹੋਵੇ, ਉਸ ਦੀ ਜਾਨ ਬਚ ਜਾਵੇ, ਕਿਉਂਕਿ ਹਾਦਸੇ ਕੋਈ ਜਾਣ ਕੇ ਨਹੀਂ ਕਰਦਾ, ਹਾਦਸੇ ਹੋ ਜਾਂਦੇ ਆ। ਪਰ ਇਹ ਹਾਦਸਾ ਬਹੁਤ ਜ਼ਬਰਦਸਤ ਹੋਇਆ, ਬਹੁਤ ਤੇਜ਼ੀ ਨਾਲ ਹੋਇਆ ਔਰ ਨੌਜਵਾਨ ਦੇ ਗੰਭੀਰ ਸੱਟ ਲੱਗੀ ਹੈ। ਤਾਂ ਰੱਬ ਅੱਗੇ ਬੇਨਤੀ ਹੈ ਕਿ ਨੌਜਵਾਨ ਜਲਦੀ ਤੰਦਰੁਸਤ ਹੋ ਜਾਵੇ ਔਰ ਉਹਦੇ ਜਿਹੜੀ ਇਹ ਸੱਟ ਆ ਉਹ ਜਾਨਲੇਵਾ ਨਾ ਹੋਵੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਤਸਵੀਰਾਂ।
ਤੁਹਾਡਾ ਕੀ ਨਾਮ ਹੈ?
ਬਲਿਹਾਰ।
ਕਿਹੜੀ ਜਗ੍ਹਾ ਤੋਂ ਆ?
ਸੋਢੀਆਂ ਤੋਂ।
ਸੋਢੀਆਂ ਤੋਂ। ਇਹ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਪਿੰਡੋਂ ਆਪਣੇ ਆਏ ਸੀ ਸੋਢੀਆਂ ਤੋਂ ਜੀ, ਬੰਗਿਆਂ ਨੂੰ ਚੱਲੇ।
ਹਾਂਜੀ।
ਬੰਗਿਆਂ ਨੂੰ ਚੱਲੇ।
ਅੱਛਾ, ਤੇ ਇੱਥੇ ਕੀ ਗੱਲਬਾਤ ਹੋਈ ਆ?
ਉਹ ਮੋਟਰਸਾਈਕਲ ਤੇ ਸੀ, ਉਹ ਆ ਕੇ ਵਿੱਚ ਵੱਜਿਆ ਵਿਚਾਰਾ।
ਮੋਟਰਸਾਈਕਲ ਕਿੱਧਰੋਂ ਆ ਰਿਹਾ ਸੀ?
ਉਹ ਇੱਧਰ ਬੰਗਿਆਂ ਵੱਲੋਂ।
ਅੱਛਾ, ਤੁਹਾਡੀ ਗੱਡੀ 'ਚ ਵੱਜਾ।
ਹਾਂਜੀ ਹਾਂਜੀ।
ਤੇ ਇਹ ਜਦੋਂ ਗੱਡੀ ਵਿੱਚ ਵੱਜਾ ਤਾਂ ਉਸ ਤੋਂ ਬਾਅਦ ਦੇ ਵਿੱਚ ਇਹ ਮੁੰਡਾ ਕਿੱਥੇ ਦਾ ਹੈ, ਪਤਾ ਕੁਛ?
ਮੀਂਹ ਪਲੱਕੇ ਦਾ।
ਅੱਛਾ, ਕਿੰਨੀ ਕੁ ਸੱਟ ਲੱਗੀ ਆ ਉਹਦੇ?
ਸੱਟ ਉਹ ਹੈਗੀ ਕਾਫੀ ਆ।
ਅੱਛਾ, ਸਿੱਧੀ ਟੱਕਰ ਹੋਈ ਆ?
ਹਾਂ, ਸਿਰ 'ਚ ਵੀ ਸੱਟ। ਸਿੱਧੀ ਤਾਂ ਟਾਇਰ ਤੋੜ ਦਿੱਤਾ ਗੱਡੀ ਦਾ, ਜ਼ੋਰ ਨਾਲ ਇੰਨੀ ਮਾਰ।
ਅੱਛਾ, ਤੇ ਤੁਸੀਂ ਕਿੱਥੇ ਚੱਲੇ ਸੀਗੇ? ਬੰਗਿਆਂ ਨੂੰ। ਕੋਈ ਦਵਾਈ ਵਗੈਰਾ ਲੈਣ ਚੱਲੇ ਸੀ?
ਬੰਗਿਆਂ ਨੂੰ ਚੱਲੇ। ਨਹੀਂ ਨਹੀਂ, ਕੱਪੜੇ ਸੀਣੇ ਦਿੱਤੇ ਸੀ ਜੀ।
ਕੱਪੜੇ ਸੀਣੇ ਦਿੱਤੇ ਸੀ। ਹੁਣ ਉਹ ਮੁੰਡਾ ਮੁੰਡੇ ਨੂੰ ਕਿੱਥੇ ਲੈ ਗਏ ਆ?
nawanshahr ਦਮਨ ਦੇ।
nawanshahr ਦਮਨ ਦੇ ਲੈ ਗਏ ਹੈਗੇ ਆ।
ਹਾਂਜੀ ਹਾਂਜੀ।
ਤੇ ਤੁਹਾਡੀ ਗੱਡੀ ਦਾ ਜਿਹੜਾ ਨੁਕਸਾਨ ਆ, ਇਹ ਟਾਇਰ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਆ?
ਬਲਿਹਾਰ।
ਕਿਹੜੀ ਜਗ੍ਹਾ ਤੋਂ ਆ?
ਸੋਢੀਆਂ ਤੋਂ।
ਸੋਢੀਆਂ ਤੋਂ। ਇਹ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਪਿੰਡੋਂ ਆਪਣੇ ਆਏ ਸੀ ਸੋਢੀਆਂ ਤੋਂ ਜੀ, ਬੰਗਿਆਂ ਨੂੰ ਚਲੇ।
ਹਾਂਜੀ।
ਬੰਗਿਆਂ ਨੂੰ ਚਲੇ।
ਅੱਛਾ, ਤੇ ਇੱਥੇ ਕੀ ਗੱਲਬਾਤ ਹੋਈ ਆ?
ਉਹ ਮੋਟਰਸਾਈਕਲ ਤੇ ਸੀ, ਉਹ ਆ ਕੇ ਵਿੱਚ ਵੱਜਿਆ ਵਿਚਾਰਾ।
ਮੋਟਰਸਾਈਕਲ ਕਿੱਧਰੋਂ ਆ ਰਿਹਾ ਸੀ?
ਉਹ ਇੱਧਰ ਬੰਗਿਆਂ ਵੱਲੋਂ।
ਅੱਛਾ, ਤੁਹਾਡੀ ਗੱਡੀ 'ਚ ਵੱਜਾ।
ਹਾਂਜੀ ਹਾਂਜੀ।
ਤੇ ਇਹ ਜਦੋਂ ਗੱਡੀ ਵਿੱਚ ਵੱਜਾ ਤਾਂ ਉਸ ਤੋਂ ਬਾਅਦ ਦੇ ਵਿੱਚ ਇਹ ਮੁੰਡਾ ਕਿੱਥੇ ਦਾ ਹੈ, ਪਤਾ ਕੁਛ?
ਮੀਂਹ ਪਲੱਕੇ ਦਾ।
ਅੱਛਾ, ਕਿੰਨੀ ਕੁ ਸੱਟ ਲੱਗੀ ਆ ਉਹਦੇ?
ਸੱਟ ਉਹ ਹੈਗੀ ਕਾਫੀ ਆ।
ਅੱਛਾ, ਸਿੱਧੀ ਟੱਕਰ ਹੋਈ ਆ?
ਹਾਂ, ਸਿਰ 'ਚ ਵੀ ਸੱਟ ਆ। ਸਿੱਧੀ ਦਾ ਟਾਇਰ ਤੋੜ ਦਿੱਤਾ ਗੱਡੀ ਦਾ, ਜ਼ੋਰ ਨਾਲ ਇੰਨੇ ਮਾਰਿਆ।
ਅੱਛਾ, ਤੇ ਤੁਸੀਂ ਕਿੱਥੇ ਚੱਲੇ ਸੀਗੇ ਬੰਗਿਆਂ ਨੂੰ? ਕੋਈ ਦਵਾਈ ਵਗੈਰਾ ਲੈਣ ਚੱਲੇ ਸੀ?
ਬੰਗਿਆਂ ਨੂੰ ਚਲੇ। ਨਹੀਂ ਨਹੀਂ, ਕੱਪੜੇ ਸੀਣੇ ਦਿੱਤੇ ਸੀ।
ਕੱਪੜੇ ਸੀਣੇ ਦਿੱਤੇ ਸੀ। ਹੁਣ ਉਹ ਮੁੰਡਾ ਮੁੰਡੇ ਨੂੰ ਕਿੱਥੇ ਲੈ ਗਏ ਆ?
nawanshahr ਦਮਨ ਦੇ।
ਨਵੇਂ ਸ਼ਹਿਰ ਦਮਨ ਦੇ ਲੈ ਗਏ ਹੈਗੇ ਆ।
ਹਾਂਜੀ ਹਾਂਜੀ।
ਤੇ ਤੁਹਾਡੀ ਗੱਡੀ ਦਾ ਜਿਹੜਾ ਨੁਕਸਾਨ ਆ, ਇਹ ਟਾਇਰ ਹੋਇਆ।
ਹਾਂਜੀ ਹਾਂਜੀ ਹਾਂਜੀ।